ਹੈਲੋ ਸਟੂਡੈਂਟਸ, ਅੱਜ ਆਪਾਂ ਹੱਲ ਕਰਦੇ ਹਾਂ ਨੌਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਨੰਬਰ 1, ਜਿਹੜੀ ਕਿ ਸਾਡੇ ਆਲੇ ਦੁਆਲੇ ਦੇ ਪਦਾਰਥ ਪਾਠ ਵਿੱਚੋਂ ਹੈ। ਇਸ ਦੇ ਕੁੱਲ 15 MCQ ਨੇ। ਆਓ ਸਟਾਰਟ ਕਰੀਏ। ਪਹਿਲਾ ਪ੍ਰਸ਼ਨ ਹੈਗਾ ਆਪਣੇ ਕੋਲ, ਜਦੋਂ ਖੰਡ ਪਾਣੀ ਵਿੱਚ ਘੁਲ ਜਾਂਦੀ ਹੈ, ਖੰਡ ਦੇ ਕਣ ਪੂਰੀ ਤਰ੍ਹਾਂ ਅਲੋਪ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਪਾਣੀ ਦੇ ਕਣਾਂ ਦੇ ਵਿਚਕਾਰ ਖਾਲੀ ਥਾਂ ਨੂੰ ਭਰਦੇ ਹਨ, ਹੇਠਾਂ ਵੱਲ ਜਾਂਦੇ ਹਨ। ਤੇ ਸਹੀ ਆਪਸ਼ਨ ਹੈਗੀ ਹੈ ਤੀਸਰੀ, ਪਾਣੀ ਦੇ ਕਣਾਂ ਦੇ ਵਿਚਕਾਰ ਜਿਹੜੇ ਖਾਲੀ ਥਾਂ ਹੁੰਦੀ ਹੈ ਉਸ ਨੂੰ ਭਰਦੇ ਨੇ। ਦੂਸਰਾ ਪ੍ਰਸ਼ਨ, ਕਮਰੇ ਵਿੱਚ ਇਤਰ ਦੀ ਮਹਿਕ ਫੈਲਣ ਦਾ ਕੀ ਕਾਰਨ ਹੈ? ਹਵਾ ਵਿੱਚ ਇਤਰ ਦੇ ਕਣ ਸਥਿਰ ਹਨ, ਇਹ ਵੀ ਗਲਤ ਹੈ। ਹਵਾ ਅਤੇ ਇਤਰ ਦੇ ਕਣ ਬੇਤਰਤੀਬੇ ਢੰਗ ਨਾਲ ਚੱਲਦੇ ਹਨ, ਇਹ ਦੂਸਰੀ ਆਪਸ਼ਨ ਬਿਲਕੁਲ ਸਹੀ ਹੈ ਤੇ ਆਪਣਾ ਉੱਤਰ ਆ ਜਾਏਗਾ ਦੂਸਰਾ। ਤੀਸਰਾ ਪ੍ਰਸ਼ਨ, ਹੇਠਾਂ ਦਿੱਤੇ ਵਿੱਚੋਂ ਕਿਹੜਾ ਪਾਣੀ ਵਿੱਚ ਸਿਆਹੀ ਦੀ ਇੱਕ ਬੂੰਦ ਦੇ ਫੈਲਣ ਦੀ ਵਿਆਖਿਆ ਕਰਦਾ ਹੈ? ਪਹਿਲਾ ਆਪਣੇ ਕੋਲ ਪਦਾਰਥ ਦੇ ਕਣਾਂ ਦੇ ਵਿਚਕਾਰ ਵੱਡੀ ਥਾਂ ਹੁੰਦੀ ਹੈ, ਇਹ ਵੀ ਨਹੀਂ। ਪਦਾਰਥ ਦੇ ਕਣ ਹਮੇਸ਼ਾ ਗਤੀ ਵਿੱਚ ਹੁੰਦੇ ਹਨ, ਇਹ ਬਿਲਕੁਲ ਸਹੀ ਹੈ। ਜਿਹੜੇ ਪਦਾਰਥ ਦੇ ਕਣ ਨੇ ਇਹ ਹਮੇਸ਼ਾ ਗਤੀ 'ਚ ਹੁੰਦੇ ਨੇ, ਜਿਸ ਕਾਰਨ ਜਿਹੜੀ ਸਿਆਹੀ ਦੀ ਬੂੰਦ ਹੈ ਉਹ ਪਾਣੀ ਵਿੱਚ ਪੂਰੀ ਤਰ੍ਹਾਂ ਫੈਲ ਜਾਂਦੀ ਹੈ। ਚੌਥਾ ਪ੍ਰਸ਼ਨ, ਹੇਠਾਂ ਲਿਖੇ ਵਿੱਚੋਂ ਕਿਹੜਾ ਪਦਾਰਥ ਦੇ ਕਣ ਦੀ ਵਿਸ਼ੇਸ਼ਤਾ ਨਹੀਂ ਹੈ? ਇੱਥੇ ਆਪਾਂ ਖਾਸ ਧਿਆਨ ਦੇਣਾ ਹੈ, ਆਪਾਂ ਨਹੀਂ ਵਾਲਾ ਉੱਤਰ ਮਤਲਬ ਕਿ ਗਲਤ ਲੱਭਣਾ ਹੈ। ਇਹਨਾਂ ਦੇ ਵਿਚਕਾਰ ਖਾਲੀ ਥਾਂ ਹੁੰਦੀ ਹੈ, ਇਹ ਤਾਂ ਸਹੀ ਹੈ। ਇਹ ਨਿਰੰਤਰ ਗਤੀ ਵਿੱਚ ਹਨ, ਇਹ ਵੀ ਬਿਲਕੁਲ ਸਹੀ ਹੈ। ਇਹ ਇੱਕ ਦੂਜੇ ਨੂੰ ਆਕਰਸ਼ਿਤ ਕਰਦੇ ਹਨ, ਇਹ ਵੀ ਸਹੀ ਹੈ। ਇਹ ਦੂਜੇ ਪਦਾਰਥਾਂ ਨਾਲ ਨਹੀਂ ਮਿਲਦੇ, ਇਹ ਗਲਤ ਹੈ। ਤੇ ਆਪਣਾ ਜਿਹੜਾ ਚੌਥਾ ਆਪਸ਼ਨ ਹੈ ਇਹ ਬਿਲਕੁਲ ਸਹੀ ਉੱਤਰ ਹੈ। ਪੰਜਵਾਂ ਪ੍ਰਸ਼ਨ, ਨਿਮਨਲਿਖਤ ਵਿੱਚੋਂ ਕਿਹੜਾ ਇੱਕ ਠੋਸ ਕਾਰਬਨ ਡਾਈਆਕਸਾਈਡ ਉੱਤੇ ਘਟਦੇ ਦਬਾਅ ਦੇ ਪ੍ਰਭਾਵ ਦਾ ਵਰਣਨ ਕਰਦਾ ਹੈ? ਦੇਖੋ, ਜਦੋਂ ਆਪਣੇ ਕੋਲ ਠੋਸ ਕਾਰਬਨ ਡਾਈਆਕਸਾਈਡ ਹੈ, ਜਦੋਂ ਉਹਦੇ ਤੇ ਦਬਾਅ ਘਟੇਗਾ ਤੇ ਉਹਦੇ ਨਾਲ ਕੀ ਹੋਏਗਾ? ਉਹ ਫਿਰ ਤੋਂ ਗੈਸ ਦੇ ਵਿੱਚ ਬਦਲ ਜਾਂਦੀ ਹੈ। ਤਾਂ ਇਹ ਕਾਰਬਨ ਡਾਈਆਕਸਾਈਡ ਕਿਹਦੇ 'ਚ ਬਦਲ ਜਾਏਗੀ? ਗੈਸ 'ਚ। ਤਾਂ ਆਪਣਾ ਸਹੀ ਉੱਤਰ ਤੀਸਰਾ ਆ ਜਾਏਗਾ। ਛੇਵਾਂ ਪ੍ਰਸ਼ਨ, ਨਿਮਨਲਿਖਤ ਵਿੱਚੋਂ ਕਿਹੜਾ ਸਭ ਤੋਂ ਵਧੀਆ ਵਰਣਨ ਕਰਦਾ ਹੈ ਕਿ ਜਦੋਂ ਇੱਕ ਗੈਸ ਨੂੰ ਲਗਾਤਾਰ ਦਬਾਅ ਤੇ ਠੰਡਾ ਕੀਤਾ ਜਾਂਦਾ ਹੈ ਤਾਂ ਕੀ ਹੁੰਦਾ ਹੈ? ਤੇ ਜਦੋਂ ਆਪਾਂ ਕਿਸੇ ਗੈਸ ਨੂੰ ਲਗਾਤਾਰ ਦਬਾਅ ਤੇ ਠੰਡਾ ਕਰਾਂਗੇ ਤਾਂ ਉਹ ਤਰਲ ਵਿੱਚ ਬਦਲ ਜਾਏਗੀ। ਇਸ ਲਈ ਆਪਣਾ ਚੌਥਾ ਆਪਸ਼ਨ ਸਹੀ ਹੈ। ਸੱਤਵਾਂ ਪ੍ਰਸ਼ਨ, ਕਿਸੇ ਪਦਾਰਥ ਵਿੱਚ ਕਣਾਂ ਦੀ ਗਤੀ ਉੱਤੇ ਤਾਪਮਾਨ ਨੂੰ ਘਟਾਉਣ ਦਾ ਕੀ ਪ੍ਰਭਾਵ ਪੈਂਦਾ ਹੈ? ਜਦੋਂ ਤਾਪਮਾਨ ਘਟਦਾ ਹੈ ਤੇ ਕਣਾਂ ਦੀ ਗਤੀ ਵੀ ਘਟ ਜਾਂਦੀ ਹੈ। ਤਾਪਮਾਨ ਵਧਣ ਨਾਲ ਤਾਂ ਕਣਾਂ ਦੀ ਗਤੀ ਵੱਧਦੀ ਹੈ। ਤੇ ਆਪਣੇ ਕਣ ਤੇਜ਼ੀ ਨਾਲ ਚੱਲਦੇ ਹਨ, ਇਹ ਤਾਂ ਨਹੀਂ। ਕਣ ਹੌਲੀ ਚੱਲਦੇ ਹਨ, ਇਹ ਸਹੀ ਉੱਤਰ ਹੈ ਆਪਣੇ ਕੋਲ ਦੂਸਰਾ, ਜਿਹੜੇ ਇਹ ਆਪਣਾ ਉੱਤਰ ਆ ਜਾਏਗਾ ਦੂਸਰਾ।
ਬਿਲਕੁਲ ਸਹੀ ਉੱਤਰ। ਅੱਗੇ ਆ ਗਿਆ ਆਪਣੇ ਕੋਲ ਅੱਠਵਾਂ ਪ੍ਰਸ਼ਨ, ਕਿਹੜਾ ਸ਼ਬਦ ਕਿਸੇ ਵਸਤੂ ਵਿੱਚ ਪਦਾਰਥ ਦੀ ਮਾਤਰਾ ਦਾ ਵਰਣਨ ਕਰਦਾ ਹੈ? ਦੇਖੋ, ਜਿਹੜਾ ਆਪਣੇ ਕੋਲ ਪਦਾਰਥ ਦੀ ਮਾਤਰਾ ਹੈ ਉਸ ਦਾ ਵਰਣਨ ਪੁੰਜ ਕਰਦਾ ਹੈ, ਤੇ ਇਸ ਲਈ ਆਪਣਾ ਜਿਹੜਾ ਤੀਸਰਾ ਆਪਸ਼ਨ ਹੈ ਬਿਲਕੁਲ ਸਹੀ ਉੱਤਰ ਹੈ। ਨੌਵਾਂ, ਜਦੋਂ ਤਾਪਮਾਨ ਵੱਧਦਾ ਹੈ ਤਾਂ ਪਦਾਰਥ ਦੀ ਸਥਿਤੀ ਦਾ ਕੀ ਹੁੰਦਾ ਹੈ? ਜਦੋਂ ਆਪਾਂ ਤਾਪਮਾਨ ਵਧਾਉਂਦੇ ਹਾਂ, ਪਹਿਲਾ ਆਪਸ਼ਨ ਹੈ ਠੋਸ ਸਿੱਧੇ ਗੈਸਾਂ ਵਿੱਚ ਬਦਲਦੇ ਹਨ, ਠੋਸ ਤਰਲ ਪਦਾਰਥ ਵਿੱਚ ਅਤੇ ਤਰਲ ਗੈਸਾਂ 'ਚ ਬਦਲਦੇ ਹਨ। ਤਾਪਮਾਨ ਵਧਣ ਨਾਲ ਇਹ ਆਪਸ਼ਨ ਬਿਲਕੁਲ ਸਹੀ ਹੈ, ਆਪਣਾ ਦੂਸਰਾ ਆਪਸ਼ਨ ਸਹੀ ਉੱਤਰ ਆ ਜਾਏਗਾ। ਦਸਵਾਂ, ਹੇਠ ਲਿਖੀਆਂ ਪ੍ਰਕਿਰਿਆਵਾਂ ਵਿੱਚੋਂ ਕਿਹੜੀ ਪ੍ਰਕਿਰਿਆਵਾਂ ਵਿੱਚ ਤਰਲ ਅਵਸਥਾ ਵਿੱਚ ਲੰਘੇ ਬਿਨਾਂ ਇੱਕ ਠੋਸ ਦਾ ਸਿੱਧਾ ਗੈਸ ਵਿੱਚ ਬਦਲਣਾ ਸ਼ਾਮਲ ਹੈ? ਦੇਖੋ, ਇਹ ਹੁੰਦਾ ਜੋਰ ਉਡਾਉਣਾ। ਜ਼ੋਰ ਉਡਾਉਣਾ ਦੇ ਵਿੱਚ ਜਦੋਂ ਕਿਸੇ ਪਦਾਰਥ ਨੂੰ ਆਪਾਂ ਗਰਮ ਕਰਦੇ ਹਾਂ ਤੇ ਉਹ ਠੋਸ ਤੋਂ ਸਿੱਧਾ ਗੈਸ ਵਿੱਚ ਬਦਲ ਜਾਂਦਾ ਹੈ ਤੇ ਗੈਸ ਤੋਂ ਸਿੱਧਾ ਠੋਸ ਵਿੱਚ ਆ ਜਾਂਦਾ ਹੈ, ਤੇ ਇਸ ਨੂੰ ਬੋਲਦੇ ਨੇ ਜ਼ੋਰ ਉਡਾਉਣਾ। 11ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸਥਿਤੀਆਂ ਵਾਸ਼ਪੀਕਰਨ ਦੀ ਦਰ ਨੂੰ ਵਧਾ ਸਕਦੀਆਂ ਹਨ? ਦੇਖੋ, ਆਪਣੇ ਕੋਲ ਉੱਚੀ ਨਮੀ, ਘੱਟ ਤਾਪਮਾਨ, ਸਤਹ ਖੇਤਰ ਦਾ ਘਟਣਾ, ਹਵਾ ਦੀ ਗਤੀ ਦਾ ਵਧਣਾ। ਤੇ ਜਿਹੜਾ ਆਪਣੇ ਕੋਲ ਚੌਥਾ ਆਪਸ਼ਨ ਹੈ ਹਵਾ ਦੀ ਗਤੀ ਦਾ ਵਧਣਾ, ਇਹਦੇ ਨਾਲ ਵਾਸ਼ਪੀਕਰਨ ਦੀ ਜਿਹੜੀ ਦਰ ਹੈ ਉਹ ਵੱਧ। 12ਵਾਂ ਪ੍ਰਸ਼ਨ, ਵਾਸ਼ਪੀਕਰਨ ਠੰਡਾ ਹੋਣ ਦਾ ਕਾਰਨ ਬਣਦਾ ਹੈ ਕਿਉਂਕਿ ਇਹ ਆਲੇ ਦੁਆਲੇ ਦੀ ਗਰਮੀ ਨੂੰ ਸੋਖ ਲੈਂਦਾ ਹੈ, ਇਹ ਆਲੇ ਦੁਆਲੇ ਦੀ ਗਰਮੀ ਨੂੰ ਜਾਰੀ ਕਰਦਾ ਹੈ, ਇਹ ਆਲੇ ਦੁਆਲੇ ਦੇ ਤਾਪਮਾਨ ਨੂੰ ਨਹੀਂ ਬਦਲਦਾ, ਇਹ ਤਰਲ ਦੇ ਅੰਦਰ ਗਰਮੀ ਪੈਦਾ ਕਰਦਾ ਹੈ। ਤੇ ਆਪਣਾ ਸਹੀ ਆਪਸ਼ਨ ਆਏਗਾ ਪਹਿਲਾ, ਇਹ ਆਲੇ ਦੁਆਲੇ ਦੀ ਗਰਮੀ ਨੂੰ ਸੋਖ ਲੈਂਦਾ ਹੈ। 13ਵਾਂ ਪ੍ਰਸ਼ਨ, ਗਰਮ ਸੁੱਕੇ ਦਿਨ ਇੱਕ ਮਾਰੂਥਲ ਕੂਲਰ ਵਧੀਆ ਠੰਡਾ ਕਿਉਂ ਕਰਦਾ ਹੈ? ਆਪਸ਼ਨ ਨੇ ਉੱਚ ਨਮੀ ਦੇ ਕਾਰਨ, ਘੱਟ ਤਾਪਮਾਨ ਦੇ ਕਾਰਨ, ਕਿਉਂਕਿ ਵਾਸ਼ਪੀਕਰਨ ਦੀ ਦਰ ਵੱਧ ਹੈ, ਕਿਉਂਕਿ ਕੋਈ ਹਵਾ ਨਹੀਂ ਚੱਲ ਰਹੀ ਹੁੰਦੀ। ਕਿਉਂਕਿ ਵਾਸ਼ਪੀਕਰਨ ਨਾਲ ਠੰਡਕ ਪੈਦਾ ਹੁੰਦੀ ਹੈ ਤੇ ਮਾਰੂਥਲਾਂ ਦੇ ਵਿੱਚ ਗਰਮ ਦਿਨ ਖੁਸ਼ਕ ਦਿਨ ਵਾਸ਼ਪੀਕਰਨ ਦੇ ਕਾਰਨ ਹੀ ਠੰਡਕ ਪੈਦਾ ਕਰਦੇ ਨੇ ਕੂਲਰ। 14ਵਾਂ ਪ੍ਰਸ਼ਨ, ਜਦੋਂ ਅਸੀਂ ਪਸੀਨਾ ਵਹਾਉਂਦੇ ਹਾਂ ਤਾਂ ਸਾਨੂੰ ਠੰਡਾ ਕਿਉਂ ਲੱਗਦਾ ਹੈ? ਪਸੀਨਾ ਆਉਣ ਨਾਲ ਸਰੀਰ ਦਾ ਤਾਪਮਾਨ ਵੱਧ ਜਾਂਦਾ ਹੈ, ਪਸੀਨੇ ਦਾ ਵਾਸ਼ਪੀਕਰਨ ਸਾਡੇ ਸਰੀਰ ਵਿੱਚੋਂ ਗਰਮੀ ਨੂੰ ਸੋਖ ਲੈਂਦਾ ਹੈ, ਪਸੀਨਾ ਆਉਣ ਨਾਲ ਸਰੀਰ ਦਾ ਤਾਪਮਾਨ ਸਿੱਧਾ ਘਟਦਾ ਹੈ, ਪਸੀਨਾ ਸੂਰਜ ਦੀ ਰੋਸ਼ਨੀ ਨੂੰ ਚਮੜੀ ਤੱਕ ਪਹੁੰਚਣ ਤੋਂ ਰੋਕਦਾ ਹੈ। ਜਿਹੜਾ ਦੂਸਰਾ ਆਪਸ਼ਨ ਹੈ ਇਹ ਬਿਲਕੁਲ ਸਹੀ ਹੈ। ਜਦੋਂ ਪਸੀਨੇ ਦਾ ਵਾਸ਼ਪੀਕਰਨ ਹੁੰਦਾ ਹੈ ਤੇ ਵਾਸ਼ਪੀਕਰਨ ਦੇ ਨਾਲ ਆਪਣੇ ਸਰੀਰ ਨੂੰ ਠੰਡਕ ਮਿਲਦੀ ਹੈ। 15ਵਾਂ ਪ੍ਰਸ਼ਨ, ਜਲ ਵਾਸ਼ਪਨ ਦਾ ਸੰਘਣਨ, ਤਰੇਲ ਦਾ ਗਠਨ, ਮਿੱਟੀ ਦੇ ਘੜੇ ਵਿੱਚ ਪਾਣੀ ਦਾ ਠੰਡਾ ਕਰਨਾ ਤੇ ਬਰਫ਼ ਦਾ ਪਿਘਲਣਾ। ਦੇਖੋ, ਵਾਸ਼ਪੀਕਰਨ ਦਾ ਉਪਯੋਗ ਹੈ ਮਿੱਟੀ ਦੇ ਘੜੇ ਦੇ ਵਿੱਚ ਪਾਣੀ ਨੂੰ ਠੰਡਾ ਕਰਨਾ। ਇਹ ਸੀ ਬੇਟੇ ਆਪਣੇ ਅੱਜ ਦੇ 15 ਕੁਐਸਚਨ।